ਬਲਾਕ ਮਾਛੀਵਾੜਾ ਅਧੀਨ ਪੈਂਦੇ ਇੱਕ ਪਿੰਡ ਦੇ ਵਿੱਚ ਇੱਕ ਮਕਾਨ ਮਾਲਕ ਦੇ ਵੱਲੋਂ ਨੌਂ ਸਾਲਾ ਬੱਚੀ, ਜੋ ਕਿ ਉਸਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਸ ਦੇ ਨਾਲ ਦੁਸ਼ਕਰਮ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਉਕਤ ਵਿਅਕਤੀ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਪੁਲਿਸ ਨੂੰ ਬਿਆਨ ਦਰਜ ਕਰਵਾਉਂਦਿਆਂ ਪੀੜਤ ਬੱਚੀ ਦੀ ਮਾਂ ਨੇ ਦੱਸਿਆ ਹੈ ਕਿ ਉਹ ਪਿੰਡ ਦੇ ਇੱਕ ਘਰ ਵਿੱਚ ਕਿਰਾਏ ਤੇ ਰਹਿੰਦੀ, ਜਿਸ ਦਾ ਮਾਲਕ ਵੀ ਉਸ ਘਰ ਦੇ ਵਿੱਚ ਹੀ ਰਹਿੰਦਾ। ਬੱਚੀ ਦੀ ਮਾਂ ਨੇ ਦੱਸਿਆ ਕਿ ਉਸ ਦਾ ਪਤੀ ਤੇ ਉਹ ਰੋਜ਼ਾਨਾ ਮਜ਼ਦੂਰੀ ਕਰਨ ਦੇ ਲਈ ਘਰੋਂ ਚੱਲ ਜਾਂਦੇ ਨੇ, ਪਿੱਛੇ ਬੱਚੇ ਇਕੱਲੇ ਹੁੰਦੇ ਨੇ। ਤਾਂ ਉਸਨੇ ਬੱਚੀ ਨੂੰ ਵੀ ਹਾਲਾਂਕਿ ਮਕਾਨ ਮਾਲਕ ਦੇ ਵੱਲੋਂ ਧਮਕਾਇਆ ਗਿਆ ਹੈ ਇਸ ਸੰਬੰਧੀ ਕਿ ਉਹ ਕੋਈ ਵੀ ਰੌਲਾ ਨਾ ਪਾਵੇ। ਪੀੜਤ ਲੜਕੀ ਅੱਜ ਪਰਿਵਾਰ ਸਮੇਤ ਥਾਣਾ ਮਾਛੀਵਾੜਾ ਪੁੱਜੀ, ਜਿੱਥੇ ਕਿ ਉਸ ਦੀ ਮਾਂ ਨੇ ਪੁਲਿਸ ਦੇ ਕੋਲ ਬਿਆਨ ਦਰਜ ਕਰਵਾਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਨੇ ਦੱਸਿਆ ਹੈ ਕਿ ਪੀੜਤ ਲੜਕੀ ਦੇ ਪਰਿਵਾਰ ਦੇ ਵੱਲੋਂ ਦਿੱਤੇ ਬਿਆਨਾਂ ਦੇ ਆਧਾਰ ਤੇ ਉਕਤ ਵਿਅਕਤੀ ਦੇ ਖਿਲਾਫ ਪੋਸਕੋ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕੀ ਗੱਲਬਾਤ ਹੋਈ ਹੈ?
ਅੱਠ ਸਾਲ ਦਾ ਕੁੜੀ ਸੀਗਾ ਜੇ ਇਦਾਂ ਦੇ ਕੀਤਾ ਕੰਮ, ਗਿਆਰਾਂ ਵਜੇ ਟਾਈਮ ਸੀਗਾ, ਤਾਂ ਇਦਾਂ ਦੀ ਗੱਲ ਕਰੋ ਅਸੀਂ ਇਦਾਂ ਹੀ ਕਾਰੋਬਾਰੀ ਕਰੇ ਸੀ ਸਭ ਕੁਝ।
ਹਾਂ। ਕੀ ਲੱਗਦੀ ਹੈ ਤੇਰੀ?
ਮੇਰੀ ਬੁੱਢੀ ਲੱਗੀ।
ਕਿਹਨੇ ਕਰਿਆ ਹੈ?
ਸਾਡੇ ਮਾਲਕ ਮਾਲਕ ਨੇ।
ਅੱਛਾ, ਕੀ ਮੰਗ ਕਰਦੇ ਹੋ?
ਹਾਂਜੀ। ਮੰਗ ਕਰਨਾ ਕਿ ਅਸੀਂ ਜਿਹੜਾ ਕੁਝ ਕਰਨਾ ਤੁਸੀਂ ਕਰੋ, ਕਾਰੋਬਾਰੀ ਕਰੀ ਸਾਡੇ ਬੱਚੇ ਦੇ ਨਾਲ ਇਦਾਂ ਦਾ ਗੱਲ ਹੈਗਾ।
ਕੁੜੀ ਨੂੰ ਕੁੜੀ ਨਾਲ ਰੇਪ ਕੇਸ ਹੋਇਆ ਹੈਗਾ।
ਹੂੰ
ਹਾਂ, ਸਾਡੇ ਜੇਠ ਕਿਰਾਏ ਤੇ ਰਹਿੰਦਾ ਸੀਗਾ, ਲੋਕਾਂ ਨਾਲ ਸਾਰਾ ਚੱਲ ਜਾਂਦਾ ਸੀਗਾ ਕੰਮ ਤੇ।
ਹੂੰ
ਇਹ ਕੁੜੀ ਨੂੰ ਮਾਰ ਪਿੱਟ ਕੇ ਗਲਤ ਕੰਮ ਕਰੇ- ਕਰਦਾ ਸੀਗਾ।
ਹੂੰ
ਸਾਡੇ ਕੋਲ ਆਇਆ ਕੁੜੀ ਦੋ ਦਿਨ, ਅਸੀਂ ਉਹਨੂੰ ਖਿਲਾਇਆ ਪਿਲਾਇਆ। ਮੈਂ ਕਿਹਾ ਕੀ ਗੱਲਬਾਤ ਹੋ ਗਿਆ ਹੈਗਾ?
ਹੂੰ ਹੂੰ
ਕੁੜੀ ਸੀਗਾ ਟਿੰਗਾ ਤੇ ਕੁੜੀ ਨੂੰ ਮੈਂ ਕਿਹਾ ਕੀ ਗੱਲ ਹੋਇਆ ਕੁੜੀ, ਤੁਸੀਂ ਦੱਸੋ।
ਹੂੰ
ਕਹਿੰਦਾ ਜੀ ਕਿਰਾਇਆ ਜਦ ਕਿਰਾਏ ਤੇ ਰਹਿੰਦਾ ਹੈਗਾ, ਉਹ ਸਾਡੇ ਨਾਲ ਇਹਨਾਂ ਨਾਲ ਗੱਲ ਕੀਤਾ ਹੈ।
ਹੂੰ
ਮੈਨੂੰ ਸਾ- ਇਨਸਾਫ ਚਾਹੀਏ।
ਹੂੰ।
ਹਾਂ।
ਕਿੰਨੇ ਟਾਈਮ ਤੋਂ ਕਰ ਰਿਹਾ ਸੀ ਗੱਲ?
ਹਮ ਸਾਨੂੰ ਤਾਂ ਕੱਲ ਪਤਾ ਹੈ, ਤਿੰਨ ਦਿਨ ਹੋ ਗਿਆ, ਪਤਾ ਲੱਗ ਗਿਆ ਤਾਂ ਮੈਂ ਦੱਸਿਆ, ਮੈਂ ਥਾਣੇ ਆਇਆ ਕੱਲ ਰਿਪੋਰਟ ਕਰਾਂ।
ਬਸ ਮੇਰਾ ਭਤੀਜੀ ਸੀ, ਅਸੀਂ ਕਿਰਾਏ ਤੇ ਰਹਿੰਦੇ ਸੀਗੇ ਜੀ, ਤੇ ਸਾਡੇ ਕੁੜੀ ਨਾਲ ਪਤਾ ਨਹੀਂ ਕਿੰਨੇ ਚਿਰ ਤੋਂ ਗੱਲਬਾਤ ਸੀਗਾ ਜਿੱਦਾਂ ਦਾ, ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ ਜੀ, ਸਾਨੂੰ ਹੁਣ ਪਤਾ ਲੱਗਿਆ ਜੀ। ਤਾਂ ਕੁੜੀ ਦਾ ਜੀ ਅੱਠ ਸਾਲ ਜੀ।
ਕੁੜੀ ਦੀ ਕਿੰਨੀ ਉਮਰ ਹੈ ਬੱਚੀ ਦੀ? ਅੱਛਾ, ਕਦੋਂ ਤੋਂ ਕਰ ਰਿਹਾ ਸੀ ਇਹ?
ਉਹ ਹੋ ਗਿਆ ਜੀ ਘੱਟੋ ਘੱਟ ਕਈ ਦਿਨ ਤੋਂ, ਮਤਲਬ ਕਾਫੀ ਚਿਰ ਤੋਂ ਮਤਲਬ ਹੋਣਾ ਜੀ ਗੱਲਬਾਤ। ਤਾਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਫਿਰ ਥਾਣੇ ਆਏ ਆ, ਮਾਛੀਵਾੜੇ ਥਾਣੇ ਆਏ ਆ ਰਿਪੋਰਟ ਲਿਖਾਉਣ, ਤਾਂ ਸਾਡੇ ਆ ਕੇ ਜਾਂ ਸੁਣਵਾਈ ਹੋਵੇ ਸਾਡਾ ਵੀ ਜੀ।
ਹਾਂ, ਤੁਸੀਂ ਉਹ ਅਹ, ਕਿਰਾਏਦਾਰ ਕੋਲ ਰਹਿੰਦੇ ਸੀ, ਉਹ ਤੋਂ ਹੀ ਕਰਿਆ ਹੈ?
ਹਾਂਜੀ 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 ਕਿਰਾਏਦਾਰ ਤੇ ਰਹਿੰਦੇ ਸੀਗੇ, ਹਾਂਜੀ ਹਾਂਜੀ।
ਹਾਂ, ਤੁਹਾਨੂੰ ਕਿਵੇਂ ਪਤਾ ਲੱਗਿਆ ਗੱਲ ਦਾ? ਕਿਵੇਂ ਬੱਚੀ ਨੇ ਦੱਸਿਆ ਜਾਂ ਕਿਸ ਤਰ੍ਹਾਂ?
ਸਾਨੂੰ ਵੀ ਬੱਚੀ ਨੇ ਦੱਸਿਆ ਇਦਾਂ ਦਾ ਵੀ ਗੱਲ ਜੀ, ਤਾਂ ਬੱਚੀ ਸਾਡੇ ਮਤਲਬ ਡਰੇ ਪਏ ਸੀਗਾ ਜੀ। ਤਾਂ ਬੱਚੀ ਸਾਡੀ ਦੋ ਦਿਨ ਤੋਂ ਢਿੱਲਾ ਸੀਗਾ ਜੀ। ਹਾਂਜੀ, ਤਾਂ ਬੱਚੀ ਨੂੰ ਅਸੀਂ ਕਿਹਾ ਕੀ ਗੱਲਬਾਤ ਹੋਈ ਹੈ, ਪਰ ਬੱਚੀ ਨੇ ਡਰ ਡਰ ਕੇ ਉਸ ਤੋਂ ਬਾਅਦ ਸਾਨੂੰ ਜਾ ਕੇ ਬੋਲਿਆ ਜੀ, ਤੀਜੇ ਦਿਨ ਸਾਨੂੰ ਜਾ ਕੇ ਪਤਾ ਲੱਗਿਆ ਜੀ। ਹਾਂਜੀ, ਤੇ ਬਾਕੀ ਮੰਗ ਕੀ ਕਰਦੇ ਆ?
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਸਾਨੂੰ ਬਸ ਇਨਸਾਫ ਮਿਲੇ ਜੀ, ਹੋਰ ਕੀ ਕਰਨਾ ਜੀ ਮੰਗ।
ਸਰ, ਇੱਕ ਨਾਬਾਲਗ ਬੱਚੀ ਨਾਲ ਮਾਮਲਾ ਸਾਹਮਣੇ ਆਇਆ ਸੀ ਨਜ਼ਦੀਕੀ ਪਿੰਡ ਦਾ, ਕੀ ਕਹਿਣਾ?
ਹਾਂਜੀ ਹਾਂਜੀ ਸਾਨੂੰ ਸ਼ਿਕਾਇਤ ਮਿਲੀ ਸੀ ਜੀ, ਇਹ ਅਮ, ਬਿਆਨ ਲਿਖਿਆ ਜੀ ਮਦਰ ਦੇ ਤੇ ਉਹਦੇ ਪਿਤਾ ਦੇ, ਤੇ ਐਫ I R lodge ਕਰਤੀ ਆ। ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ। ਅੱਗੇ ਹੁਣ ਬੱਚੇ ਦਾ ਅੱਗੇ ਮੈਡੀਕਲ ਵੀ ਕਰਾਇਆ ਜਾਊਗਾ ਜੀ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀ ਦਾ।